ਇੱਕ ਪਾਸੇ ਹੜਾਂ ਦੀ ਮਾਰ ਤੇ ਦੂਜੇ ਪਾਸੇ ਹੁਣ ਪਠਾਨ ਮਾਚਰਾ ਦੀ ਗ੍ਰਿਫਤਾਰੀ ਤੇ ਕੀ ਹੁਣ ਇਸ ਦੇ ਪਿੱਛੇ ਵੀ ਸਿਆਸਤ ਹੈ ਜਦ ਸਰਕਾਰ ਆਪਣੀਆਂ ਨਕਾਮੀਆਂ ਨੂੰ ਲੁਕਾਉਣ ਦੀ ਕੋਸ਼ਿਸ਼ ਤੇ ਵਿੱਚ ਹੈ ਤੇ ਦੱਸੀਏ ਕਿ ਲਗਾਤਾਰ ਹੁਣ ਪਠਾਨ ਮਾਜਰਾ ਦੀ ਸਿਆਸਤ ਗ੍ਰਫਤਾਰੀ ਨੇ ਜਿਹੜਾ ਕਿ ਪੰਜਾਬ ਦੀ ਸਿਆਸਤ ਦੇ ਵਿੱਚ ਇੱਕ ਨਵਾਂ ਰੰਗ ਲਿਆਂਦਾ ਹੈ ਤੇ ਉੱਥੇ ਹੀ ਲਗਾਤਾਰ ਇੱਕ ਪਾਸੇ ਪੰਜਾਬ ਹੜਾਂ ਦੀ ਮਾਰ ਚੱਲ ਰਿਹਾ ਹੈ ਤੇ ਜਿਸ ਨੂੰ ਲੈ ਕੇ ਹੁਣ ਕਲੈਰ ਦੇ ਵੱਲੋਂ ਸਿੱਧੇ ਸਵਾਲ ਚੱਕੇ ਜਾ ਰਹੇ ਨੇ ਉਹਨਾਂ ਦਾ ਕਹਿਣਾ ਹੈ ਕਿ ਇਸ ਸਮੇਂ ਜਿਹੜਾ ਕਿ ਪੰਜਾਬ ਹੜਾਂ ਦੀ ਮਾਰ ਚੱਲ ਰਿਹਾ ਤੇ ਦੂਜੇ ਪਾਸੇ ਹੁਣ ਆਮ ਆਦਮੀ ਪਾਰਟੀ ਆਪਣੀ ਰੱਜ ਕੇ ਸਿਆਸਤ ਕਰ ਰਹੀ ਹੈ ਤੇ ਇੱਕ ਪਾਸੇ ਹੁਣ ਆਮ ਆਦਮੀ ਪਾਰਟੀ ਦੇ ਜਿਹੜੇ ਕਿ ਐਮਐਲਏ ਦੇ ਵੱਲੋਂ ਆਪਣੀ ਹੀ ਸਰਕਾਰ ਦੇ ਖਿਲਾਫ ਪੜਾਅ ਕੱਢੀ ਜਾ ਰਹੀ ਹੈ ਪਰੰਤੂ ਹੁਣ ਹਰਮੀਰ ਸਿੰਘ ਪਠਾਣ ਮਾਚਰਾ ਜੋ ਬੋਲ ਰਹੇ ਨੇ ਉਸ ਦੇ ਉੱਤੇ ਜਿਹੜਾ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਉਹਨਾਂ ਦੇ ਉੱਤੇ ਪਰਚਾ ਦਰਜ ਕਰਾ ਦਿੱਤਾ ਤੇ ਇਸੇ ਤਹਿਤ ਹੁਣ ਲਗਾਤਾਰ ਪੰਜਾਬ ਦੀ ਸਿਆਸਤ ਗਰਮਾਉਂਦੀ ਹੋਈ ਨਜ਼ਰ ਆ ਰਹੀ ਹੈ ਕਾਲੀ ਦਲ ਦੇ ਵੱਲੋਂ ਪਲਟਵਾਰ ਕੀਤਾ ਗਿਆ ਹੋਰ ਕੀ ਕੁਝ ਕਹਿਣਾ ਹੈ ਕਲੇਰ ਦਾ ਆਓ ਤੁਹਾਨੂੰ ਸੁਣਾਉਣੇ ਪੰਜਾਬ ਅਜੇ ਇੱਕ ਮੁਸ਼ਕਲ ਘੜੀ ਦੇ ਵਿੱਚੋਂ ਗੁਜ਼ਰ ਰਿਹਾ ਔਰ ਲੋਕਾਂ ਦੇ ਹਾਲਾਤ ਬੜੇ ਨਾਸੂਕ ਬਣੇ ਹੋਏ ਪਾਣੀ ਦੀ ਮਾਰ ਨੇ ਲੋਕਾਂ ਦੇ ਘਰ ਬਰਬਾਦ ਕਰਤੇ ਡੰਗਰ ਵੱੱਛੇ ਦਾ ਫਸਲਾਂ ਦਾ ਇੱਕ ਬਹੁਤ ਵੱਡਾ ਨੁਕਸਾਨ ਹੋਇਆ। ਔਰ ਇਹ ਸਮਾ ਸਿਆਸਤ ਦਾ ਨਹੀਂ ਕਿਉਂਕਿ ਅੱਜ ਪੰਜਾਬ ਪੰਜਾਬ ਦੇ ਨਾਲ ਖੜਾ ਹੈ ਤੇ ਲੋਕ ਆਪ ਮੁਹਾਰੇ ਲੋਕਾਂ ਦੀ ਸੇਵਾ ਦੇ ਵਿੱਚ ਲੱਗੇ। ਪਰ ਸਿਆਸਤਕਰ ਕੌਣ ਰਿਹਾ? ਸਿਆਸਤ ਸਾਡੀ ਸਰਕਾਰ ਕਰ ਰਹੀ ਹੈ ਜਿੱਤੇ ਜ਼ਿੰਮੇਵਾਰੀ ਹੈ ਲੋਕਾਂ ਨੂੰ ਇਸ ਜਿਹੜੀ ਔਖੀ ਘੜੀ ਹੈ ਇਹਦੇ ਵਿੱਚੋਂ ਕੱਢਣ ਦੀ। ਕੱਲ ਪਰਸੋਂ ਤੋਂ ਇੱਕ ਵਿਧਾਇਕ ਨੇ ਹਰਮਿਤ ਪਠਾਨ ਮਾਜਰਾ ਸਨੌਰ ਦੇ ਜਿਨ੍ਹਾਂ ਨੇ ਆਪਣੀ ਸਰਕਾਰ ਦੇ ਖਿਲਾਫੀ ਮੋਰਚਾ ਖੋਲ੍ਹਿਆ ਬੜੀ ਚੰਗੀ ਗੱਲ ਹੈ ਜੇ 3 ਸਾਲਾਂ ਬਾਅਦ ਉਹਨਾਂ ਦੀ ਜ਼ਮੀਰ ਜਾਗੀ ਹੈ ਪਰ ਹਾਲਾਤ ਅਜ ਧਰਤੀ ਤੇ ਨੇ ਕਿ ਸਾਰੇ ਐਮਐਲਏਾਂ ਦਾ ਲੋਕ ਘਰਾਓ ਕਰ ਰਹੇ ਕਿਉਂਕਿ ਸਰਕਾਰ ਨਾਮ ਦੀ ਤਾਂ ਪੰਜਾਬ ਦੇ ਵਿੱਚ ਕੋਈ ਚੀਜ਼ ਹੀ ਜਿਹੜੇ ਅੱਜ ਵੀ ਇਹ ਪੰਜਾਬ ਦੇ ਹਾਲਾਤ ਨੇ ਇਹਦੀ ਨਹੀਂ ਜ਼ਿੰਮੇਵਾਰ ਪੰਜਾਬ ਦੀ ਸਰਕਾਰ ਹੈ ਕਿਉਂਕਿ ਸਮਾਂ ਰਹਿੰਦੇ ਅਗਰ ਦਰਿਆਵਾਂ ਨਾਲਿਆਂ ਨਦੀਆਂ ਕੱਸੀਆਂ ਦੀ ਸਫਾਈ ਕੀਤੀ ਹੁੰਦੀ ਤਾਂ ਪੰਜਾਬ ਨੂੰ ਅੱਜ ਤੇ ਨਹੀਂ ਦੇਖਣੇ ਪੈਣੇ ਸੀ ਸੋ ਹੁਣ ਆਪਣੀ ਜਾਨ ਬਚਾਉਣ ਦੇ ਲਈ ਇਹ ਵਿਧਾਇਕਾਂ ਨੂੰ ਮੋਰਚੇ ਖੋਲਣੇ ਪੈ ਰਹੇ ਨੇ ਕਿਉਂਕਿ ਲੋਕ ਹੁਣ ਕੱਪੜੇ ਪਾੜਨ ਤੱਕ ਜਾ ਰਹੇ ਪਰ ਮੈਂ ਆਮ ਆਦਮੀ ਪਾਰਟੀ ਦੇ ਸਾਰੇ ਵਿਧਾਇਕਾਂ ਨੂੰ ਇੱਕ ਸਿੱਧਾ ਸੰਦੇਸ਼ ਦੇਣਾ ਚਾਹੁੰਦਾ ਕਿ ਜਿਹੜਾ ਸਕ੍ਰਿਪਟ ਲਿਖੀ ਜਾ ਰਹੀ ਹੈ ਨਾ ਇਹ ਜਿਹੜਾ ਨਵਾਂ ਹੁਣ ਤੁਸੀਂ ਪੈਤੜਾ ਇਹ ਹੜਾਂ ਦੀ ਮਾਰ ਤੋਂ ਲੋਕਾਂ ਦੀਆਂ ਮੁਸੀਬਤਾਂ ਤੋਂ ਲੋਕਾਂ ਦੀਆਂ ਮੁਸ਼ਕਲਾਂ ਤੋਂ ਫੋਕਸ ਘਮਾਉਣ ਦੇ ਲਈ ਪੰਜਾਬ ਵਰਸਸ ਦਿੱਲੀ ਕਰ ਰਹੇ ਹੋ ਪੰਜਾਬ ਦੇ ਅੱਜ ਦੇ ਹਾਲਾਤਾਂ ਲਈ ਐਮ ਐਲ ਏ ਮੰਤਰੀ ਮੁੱਖ ਮੰਤਰੀ ਭਗਵੰਤ ਮਾਨ ਤੇ ਅਰਵਿੰਦ ਕੇਜਰੀਵਾਲ ਤੁਸੀਂ ਸਾਰੇ ਜ਼ਿੰਮੇਵਾਰ ਹੋ ਕਿਉਂਕਿ ਭਗਵੰਤ ਮਾਨ ਉਹ ਪੰਜਾਬ ਦੇ ਪਹਿਲੇ ਮੁੱਖ ਮੰਤਰੀ ਆ ਜਿਨ੍ਹਾਂ ਨੇ ਦਸਕਤ ਕਰਕੇ ਪੰਜਾਬ ਦਿੱਲੀ ਦੇ ਕੋਲ ਗਰਵੀ ਰੱਖਿਆ ਸੋ ਅੱਜ ਜਿਹੜੀ ਗੱਲਾਂ ਇਹ ਨਵੀਂ ਸਕ੍ਰਿਪਟ ਇੱਕ ਹੁਣ ਸ਼ਕਤੀ ਹੈ ਜਿਹੜੀ ਬਲਵਾਰੀ ਹੈ ਜਿਹਦੇ ਕਹਿਣਤੇ ਕਿਹਾ ਜਾ ਰਿਹਾ ਕਿ ਜੀ ਭਗਵੰਤ ਮਾਨ ਨੂੰ ਵੋਟਾਂ ਪਈਆਂ ਦਿੱਲੀ ਕੰਮ ਨਹੀਂ ਕਰੰਦੇ ਤਾਂ ਇੱਕ ਗੱਲ ਤਾਂ ਸਪਸ਼ਟ ਹੈ ਕਿ ਭਗਵੰਤ ਮਾਨ ਪੰਜਾਬ ਦੇ ਹੱਕ 'ਚ ਨਹੀਂ ਖੜਪਾਰੇ ਔਰ ਇਹ ਤਾਂ ਹੁਣ ਵਿਧਾਇਕ ਇਹਨਾਂ ਤੇ ਮੋਹਰ ਲਾਉਂਦੇ ਜਾ ਰਹੇ ਨੇ ਪਰ ਸਾਰੇ ਪੰਜਾਬ ਤੇ ਅੱਜ ਦੇ ਹਾਲਾਤਾਂ ਲਈ ਜ਼ਿੰਮੇਵਾਰੋਂ ਤੇ ਮੈਂ ਪੰਜਾਬ ਦੀ ਸਰਕਾਰ ਨੂੰ ਸਵਾਲ ਕਰਦਾ ਕਿ ਜਿਹੜਾ ਅੱਜ ਤੱਤ ਭੜਤੀ ਦੇ ਵਿੱਚ ਪਰਚਾ ਦਿੱਤਾ ਗਿਆ ਹਰਮੀਤ ਪਠਾਨ ਮਾਜਰਾ ਤੇ 376 ਦਾ 2 ਸਾਲ ਹੋ ਗਏ ਕੰਪਲੇਂਟ ਨੂੰ ਹਾਈ ਕੋਰਟ ਤੱਕ ਪੰਜਾਬ ਦੀ ਸਰਕਾਰ ਨੇ ਇਸ ਕੰਪਲੇਂਟ ਨੂੰ ਇਹ ਕਹਿ ਕੇ ਡਿਫੈਂਡ ਕੀਤਾ ਕਿ ਤਾਂ ਕੰਪਲੇਂਟ ਬਣਦੀ ਨਹੀਂ ਤੇ ਅੱਜ ਰਾਤੋਂ ਰਾਤ ਪਰਚਾ ਦੇ ਕੇ ਚੱਕ ਲਿਆ ਤੇ ਹੁਣ 8 ਘੰਟੇ ਬਾਅਦ ਖਬਰ ਆ ਗਈ ਕਿ ਵਿਧਾਇਕ ਭਜਾਤਾ ਮਤਲਬ ਕੋਈ ਫਿਲਮ ਚੱਲ ਰਹੀ ਹੈ ਮਤਲਬ ਪੰਜਾਬ ਪੁਲਿਸ ਦੀ ਕਸਟਡੀ ਚੋਂ ਵਿਧਾਇਕ ਭੱਜ ਗਿਆ ਕਹਿੰਦੇ ਗੋਲੀਆਂ ਚਲਾ ਕੇ ਇੱਕ ਪੁਲਿਸ ਵਾਲੇ ਦੇ ਗੋਲੀ ਲੱਗੀ ਹੈ ਤੇ ਵਿਧਾਇਕ ਸਾਹਿਬ ਫਰਾਰ ਹੋ ਗਏ ਸੋ ਇਹ ਸਾਰਾ ਕੁਝ ਜੋ ਕੀਤਾ ਜਾ ਰਿਹਾ ਹੈ ਇਹ ਮੈਨੂੰ ਲੱਗਦਾ ਹੈ ਕਿ ਪੰਜਾਬ ਦੀ ਜਿਹੜੀ ਸਰਕਾਰ ਦੀ ਆਪਣੀ ਨਾਕਾਮੀ ਹੈ ਜਿਹੜੇ ਆਮ ਆਦਮੀ ਪਾਰਟੀ ਲੋਕਾਂ ਦੀਆਂ ਉਮੀਦਾਂ ਤੇ ਖਰਾ ਤਾਂ ਉਤਰਨਾ ਕੀ ਸੀ ਲੋਕਾਂ ਦੇ ਦੁਸ਼ਮਣ ਬਣੀ ਆ ਉਹ ਤੋਂ ਧਿਆਨ ਭਟਕਾਉਣ ਦੇ ਲਈ ਇਹ ਜਿਹੜਾ ਸਾਰਾ ਕੁਝ ਕੀਤਾ ਜਾ ਰਿਹਾ ਇਹ ਬੇहद ਮੰਦ ਭੱਗ ਹੈ ਮੈਂ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਨੂੰ ਬੜਾ ਸਿੱਧਾ ਤੇ ਸਪਸ਼ਟ ਸੰਦੇਸ਼ ਦੇਣਾ ਚਾਹੁੰਦਾ ਕਿ ਅੱਜ ਪੰਜਾਬ ਦੇਖ ਰਿਹਾ 94 ਐਮਐਲਏ ਦੇ ਉੱਤੇ ਜ਼ਿੰਮੇਵਾਰੀ ਹੈ ਸਚਾਈ ਬਿਆਨ ਕਰਨਾ ਅੱਜ ਤੁਹਾਡੀ ਮਜਬੂਰੀ ਬਣ ਚੁੱਕੀ ਹੈ ਪਰ ਹੁਣ ਵੀ ਇਹ ਜਿਹੜੀਆਂ ਖੇਡਾਂ ਅੰਦਰੋਂ ਅੰਦਰ ਹੀ ਖੇਡੀਆਂ ਚੱ ਰਹੀਆਂ ਨੇ ਕਿਉਂਕਿ ਸਾਰਿਆਂ ਨੂੰ ਪਤਾ ਹੈ ਕਿ ਪਠਾਨ ਮਾਜਰਾ ਸਾਹਿਬ ਮੁੱਖ ਮੰਤਰੀ ਦੇ ਖਾਸ ਨੇ ਦਿੱਲੀ ਤੋਂ ਹੁਣ ਕਹਿੰਦੇ ਕਾਰਵਾਈ ਹੋ ਰਹੀ ਹੈ ਸੋ ਇਹ ਲੜਾਈ ਹੁਣੇ ਸਮਾਂ ਨਹੀਂ ਕਿ ਪੰਜਾਬ ਪਰਸੈਂਸ ਦਿੱਲੀ ਦਿਖਾਓ ਸਭ ਤੋਂ ਪਹਿਲਾਂ ਜੋ ਹੜਾਂ ਦੀ ਮਾਰ ਦੇ ਵਿੱਚ ਲੋਕ ਨੇ ਉਹਨਾਂ ਦੀ ਮਦਦ ਲਈ ਸਰਕਾਰ ਅੱਗੇ ਆਵੇ ਇਹ ਜਿਹੜੇ ਡਰਾਮੇ ਕੇਜਰੀਵਾਲ ਸਾਹਿਬ ਦਾ ਬਿਆਨ ਆ ਗਿਆ ਕਹਿੰਦੇ ਜੀ ਦਿੱਲੀ ਆਮ ਆਦਮੀ ਪਾਰਟੀ ਕੇ ਵਰਕਰ ਘਰ ਘਰ ਜਾ ਕੇ ਰਾਸ਼ਨ ਇਕੱਠਾ ਕਰ ਰਾਸ਼ਨ ਬਹੁਤ ਪੰਜਾਬ ਦੇ ਵਿੱਚ ਬਹੁਤ ਸੰਸਥਾਵਾਂ ਨੇ ਸ਼੍ਰੋਮਣੀ ਅਕਾਲੀ ਦਲ ਆਪਣੇ ਤੌਰ ਤੇ ਲੱਗਿਆ ਪ੍ਰਧਾਨ ਸਰਦਾਰ ਸੁਖਵੀਰ ਸਿੰਘ ਬਾਦਲ ਲਗਾਤਾਰ ਫੀਲਡ ਦੇ ਵਿੱਚ ਨੇ ਸੋ ਰਾਸ਼ਨ ਦੀ ਕੋਈ ਕਮੀ ਨਹੀਂ ਸਰਕਾਰ ਦਾ ਮਕਸਦ ਹੁੰਦਾ ਹੈ ਸਰਕਾਰ ਦੀ ਸਭ ਤੋਂ ਵੱਡੀ ਮਦਦ ਕੀ ਹੁੰਦੀ ਹੈ ਕਿ ਸਰਕਾਰ ਸੁਵਿਧਾਵਾਂ ਦੇਵੇ ਸਰਕਾਰ ਸਾਧਨ ਦੇਵੇ ਤਾਂ ਕਿ ਉਹ ਜਿਹੜਾ ਰਾਸ਼ਨ ਹੈ ਉਹ ਪਹੁੰਚ ਸਕੇ ਕਿਉਂਕਿ ਕਈ ਜਗ੍ਹਾ ਤੇ ਪਾਣੀ ਦੇ ਹਾਲਾਤ ਨੇ ਕਿ ਉੱਥੇ ਨਹੀਂ ਕੋਈ ਰਾਸ਼ਨ ਪਹੁੰਚਾਉਣ ਦਾ ਕੋਈ ਸਾਡੇ ਕੋਲ ਸਾਧਨ ਸੋ ਸਰਕਾਰ ਆਪਣਾ ਫਰਜ਼ ਪਛਾਣੇ ਇਹ ਜਿਹੜੀ ਬੇਲੋੜੀ ਰਾਜਨੀਤੀ ਕੀਤੀ ਜਾ ਰਹੀ ਹੈ ਇਹ ਰਾਜਨੀਤੀ ਦਾ ਸਮਾਂ ਨਹੀਂ ਸਰਕਾਰ ਲੋਕਾਂ ਦੇ ਵਿੱਚ ਬਿਲਕੁਲ ਐਕਸਪੋਜ਼ ਹੋ ਚੁੱਕੀ ਹੈ ਇਸ ਤੋਂ ਬਾਅਦ ਇਹ ਹਾਲਾਤ ਬਣਨੇ ਨੇ ਕਿ ਫੇਰ ਲੋਕਾਂ ਨੇ ਘਰਾਂ ਦੇ ਵਿੱਚ ਨਜ਼ਰਬੰਦ ਕਰ ਲੈਣਾ ਇਹ ਲੋਕਾ ਜਿਹੜੇ ਸਰਕਾਰੀ ਨੁਮਾਇੰਦੇ ਜਾਂ ਜਿਹੜੇ ਅੱਜ ਮੰਤਰੀ ਤ